ਇੱਕ ਵਾਰ ਸ਼ੇਰੇ ਪੰਜਾਬ ਕੋਲ ਇੱਕ ਅੰਗਰੇਜ਼ ਆਇਆ ਉਹਦਾ ਨਾਮ ਸੀਗਾ ਲਾਰਡ ਵਿਲੀਅਮ ਵੈਂਟਿਕ ਉਹਨੇ ਕਿਹਾ ਕਿ ਸ਼ੇਰੇ ਪੰਜਾਬ ਮੈਂ ਸੁਣਿਆ ਤੁਹਾਡੇ ਕੋਲ ਇੱਕ ਅਜੀਹਾ ਜਰਨੈਲ ਹੈ ਜਿਹਦਾ ਨਾਮ ਹਰੀ ਸਿੰਘ ਨਲੂਆ ਹੈ ਤੇ ਉਹਦੀ ਅੱਖਾਂ 'ਚ ਕੋਈ ਦੇਖ ਨਹੀਂ ਸਕਦਾ ਐਡਾ ਜਲਾਲ ਹੈ ਉਹਦਾ ਸ਼ੇਰੇ ਪੰਜਾਬ ਕਹਿੰਦੇ ਭਾਈ ਕੱਲ ਨੂੰ ਆ ਜੀ ਦਰਬਾਰ ਦੇ ਵਿੱਚ ਦਿਖਾ ਦੇਾਂਗੇ ਹੁਣ ਦਰਬਾਰ ਦੇ ਵਿੱਚ ਉਹ ਅੰਗਰੇਜ਼ ਅਫਸਰ ਆ ਜਾਂਦਾ ਸਭ ਤੋਂ ਪਹਿਲਾਂ ਉੱਥੋਂ ਦੀ ਲੰਗਦਾ ਹੈ ਖੜਕ ਸਿੰਘ ਅੰਗਰੇਜ਼ ਪੁੱਛਦਾ ਹੈ ਵੀ ਇਹ ਹਰੀ ਸਿੰਘ ਨਲੂਆ ਹੈ ਉਹ ਕਹਿੰਦੇ ਵੀ ਨਹੀਂ ਇਹ ਮੇਰਾ ਪੁੱਤਰ ਖੜਕ ਸਿੰਘ ਹੈ ਫੇਰ ਲੰਗਦਾ ਹੈ ਸ਼ੇਰ ਸਿੰਘ ਉਹ ਕਹਿੰਦੇ ਵੀ ਇਹ ਹਰੀ ਸਿੰਘ ਨਲੂਆ ਹੈ ਸ਼ੇਰੇ ਪੰਜਾਬ ਕਹਿੰਦੇ ਵੀ ਨਹੀਂ ਇਹ ਮੇਰਾ ਕਹਿੰਦਾ ਵੀ ਇਹ ਹਰੀ ਸਿੰਘ ਨਲੂਆ ਹੈ ਜਿਹੜੇ ਪੰਜਾਬ ਕਹਿੰਦੇ ਵੀ ਇਹ ਮੇਰਾ ਜਰਨੈਲ ਨਿਹੰਦ ਸਿੰਘ ਪੰਜ ਹੱਥ ਹੈ ਫੇਰ ਹਰੀ ਸਿੰਘ ਨਲੂਆ ਜਦੋਂ ਲੰਘਦਾ ਹੈ ਨਾ ਉਹ ਕਹਿੰਦਾ ਹੈ ਵੀ ਜੇ ਇਹ ਹਰੀ ਸਿੰਘ ਨਲੂਆ ਨਹੀਂ ਹੈਗਾ ਤਾਂ ਹੋਰ ਕੋਈ ਹਰੀ ਸਿੰਘ ਨਲੂਆ ਹੋ ਨਹੀਂ ਸਕਦਾ ਸ਼ੇਰੇ ਪੰਜਾਬ ਉਸ ਅੰਗਰੇਜ਼ ਨੂੰ ਕਹਿੰਦੇ ਆ ਵੀ ਹਾਂ ਇਹੀ ਹਰੀ ਸਿੰਘ ਨਲੂਆ ਹੈ ਉਹਦਾ ਤਾਅਬ ਝੱਲਿਆ ਨਹੀਂ ਸੀ ਜਾਂਦਾ ਉਹ ਅੰਗਰੇਜ਼ ਹਰੀ ਸਿੰਘ ਨਲੂਏ ਦੇ ਸਾਹਮਣੇ سونے ਦੀਆਂ ਮੋਹਰਾਂ ਕਰਦਾ ਤੇ ਉਹ ਨਲੂਆ ਸਰਦਾਰ ਉਹਨਾਂ سونے ਦੀਆਂ ਮੋਹਰਾਂ ਨੂੰ ਹੱਥ ਨਾਲ ਮਸਲ ਕੇ ਅੰਗਰੇਜ਼ ਵੱਲ ਦੁਆਰਾ ਛੁੱਟ ਦਿੰਦਾ ਸ਼ੇਰੇ ਪੰਜਾਬ ਪੁੱਛਦਾ ਵੀ ਇਹ ਕੀ ਕਰਦਾ ਸੀ ਉਹ ਕਹਿੰਦਾ ਮੈਂ ਤੁਹਾਡੇ ਜਰਨੈਲ ਦੀ ਪਰਖ ਕਰਦਾ